ਬਾਈ ਲੇਵਾ ਲੂਵਾ ਦਿਖਾਓ ਝੋਟੀ ਦਾ,
ਸੂ ਤੋਂ ਲੈ ਕੇ ਧੁੰਨ ਤੱਕ ਝੋਟੀ ਲੇਵਾ।
ਜਮੀ ਕਮਾਲਾਂ ਹੀ ਕਰੀ ਜਾਂਦੀ ਆ ਉਸਤਾਦ। ਥਣ ਥੁਣ ਜਮੀ ਪੰਜੇ ਕੱਕਿਆਂ ਦੀਆਂ ਲਿਆਉਣਾ ਬਾਈ ਭਾਲ ਕੇ ਹਨਾ।
ਹਾਂ ਹਾਂਜੀ ਹਾਂਜੀ ਭਾਜੀ, ਵੀ ਜੋ ਪੈਸੇ ਲਾਉਣੇ ਆ ਵੀ ਚੰਗੀ ਚੀਜ਼ ਲਵਾਂਗੇ ਜੀ।
ਮੇਰਾ ਖਿਆਲ ਆ ਬਾਹਲੀ ਇਲਾਕਾ ਗਾਉਂਦਾ ਹੋਵੇਗਾ ਯਾਰ ਜਦੋਂ ਜਾਨਵਰ ਭਾਲਦਾ ਨਾ।
ਭਾਈ ਜਦੋਂ ਨਿਕਲ ਜਾ ਦੋ ਤਿੰਨ ਦਿਨ ਲੱਗ ਹੀ ਜਾਂਦੇ ਆ ਜੇ ਚੰਗੀਆਂ ਝੋਟੀਆਂ ਲਵਾਂਗੇ।
ਜਮੀ ਕਮਾਲ ਹੀ ਆ ਬਾਈ, ਕਿਆ ਬਾਤਾਂ ਨੇ ਜਮੀ ਲੇਵੇ ਲੂਵੇ ਵਾਲੀਆਂ ਦਾ ਹਨਾ।
ਕੂੜ ਕਬਾੜ ਲੈਣਾ ਦਿਹਾੜੀ ਚੋਂ, ਦਿਹਾੜੀ ਚ ਮੁੜਿਆ ਜੇ ਕੂੜ ਕਬਾੜ ਜਿਹਾ ਲੈਣਾ ਤੇ।
ਥਣ ਥੁਣ ਦੀਆਂ ਨਾ ਬਾਈ ਨੇ ਨਾ ਝੋਟੀਆਂ ਸਿਰਾਂ ਹੀ, ਕਿਸੇ ਪਾਸੋਂ ਕਮੀ ਨਹੀਂ ਹੁੰਦੀ ਦੋਸਤੋ ਕੋਈ।
ਨਹੀਂ ਜੀ ਨਹੀਂ, ਕਿਸੇ ਪਾਸੇ ਨਹੀਂ ਕਮੀ ਆਈ।
ਮਿਲਕ ਵਿੱਚ ਬਿਊਟੀ ਦੀਆਂ ਝੋਟੀਆਂ ਰੱਖਦਾ ਬਾਈ ਸਿਰਾ ਜਮੀ।
ਆ ਬਸ ਦੂਰ ਹੀ ਚੱਲੇ।
ਦੋਸਤੋ ਬਾਈ ਦੀਆਂ ਝੋਟੀਆਂ ਨਾ ਸਾਰੀਆਂ ਐ ਮੰਨ ਲਾ ਬਾਈ, ਜੇ ਕੰਪੀਟੀਸ਼ਨ ਵੀ ਝੋਟੀ ਨਾਲ ਖੜੀ ਕਰ ਦਿਓ, ਮਿਲਕ ਬਿਊਟੀ ਦੇ ਵਿੱਚ ਵੀ ਝੋਟੀ ਚੰਗੀ ਰਹੂਗੀ ਹਨਾ।
ਹਾਂਜੀ, ਕੰਪੀਟੀਸ਼ਨ ਲਾਉਣ ਵਾਲੀ ਝੋਟੀ ਹੈ।
ਹਾਂ, ਕੰਪੀਟੀਸ਼ਨ ਲੜਨ ਵਾਲੇ ਜਾਨਵਰ ਨੇ। ਬਾਕੀ ਥਣ ਥਣੌੜ ਦੇ, ਲੇਵੇ ਲੂਵੇ ਦੇ ਜਮੀ ਸਿਰਾ ਹੀ ਜਾਨਵਰ ਨੇ ਬਾਈ। ਇਹਦੀ ਡਿਟੇਲ ਦੱਸ ਦੇ ਝੋਟੀ ਦੀ। ਤਾਂ ਜੀ Kissan pashu palak YouTube channel ਤੇ ਮੈਂ ਦੋਸਤੋ ਤੁਹਾਡਾ ਆਪਣਾ GuRi Ugrahan. ਅੱਜ ਆਪਾਂ ਪਹੁੰਚ ਚੁੱਕੇ ਹਾਂ ਦੋਸਤੋ ਪਿੰਡ ਸ਼ਾਹਪੁਰ। ਬਾਕੀ ਲੋਕੇਸ਼ਨ ਦੇਖ ਕੇ ਤੁਹਾਨੂੰ ਆਲੇ ਦੁਆਲੇ ਵਾਲੀ ਪਤਾ ਲੱਗ ਗਿਆ ਹੋਊ ਕਿਹੜੇ ਬਾਈ ਕੋਲ ਪਹੁੰਚੇ ਹਾਂ।
ਹਾਂਜੀ ਹਾਂਜੀ ਹਾਂਜੀ
ਬਾਕੀ ਝੋਟੀਆਂ ਦਿਖਾਵਾਂਗੇ ਤੁਹਾਨੂੰ ਦੋਸਤੋ, ਜਮੀ ਟੌਪ ਟੌਪ ਦੇ ਨਗੀਨੇ ਹੀ ਦਿਖਾਵਾਂਗੇ। ਬਾਕੀ ਬਾਈ ਨਾਲ ਕਰਾਵਾਂਗੇ ਗੱਲਬਾਤ ਤੁਹਾਡੀ।
ਹਾਂਜੀ ਹਾਂਜੀ।
ਆ ਜਾਓ ਬਾਈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਠੀਕ ਠਾਕ ਹੋ?
ਹਾਂਜੀ ਹਾਂਜੀ।
ਨਾਮ ਦੱਸੋ ਬਾਈ ਜੀ।
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ, ਸ਼ਾਹਪੁਰ ਜੀ, ਫਿਲੌਰ, ਜ਼ਿਲ੍ਹਾ ਜਲੰਧਰ।
ਪਿੰਡ ਬਾਈ? ਤਹਿਸੀਲ ਜੀ? ਠੀਕ ਹੈ ਜੀ।
ਹਾਂਜੀ
ਬਾਕੀ ਦੋਸਤੋ ਗੱਬਣ ਝੋਟੀ ਤੋਂ ਕਰਦੇ ਹਾਂ ਸ਼ੁਰੂ ਆਪਾਂ। ਆਹ ਦਿਖਾ ਵੀ ਸੰਧੂਆ ਝੋਟੀ।
ਹਾਂਜੀ
ਝੋਟੀ ਕਾਹਦੀ ਆ ਬਾਈ ਨੇ ਤਾਂ ਨਾ ਹਾਥੀਏ ਬੰਨ ਰੱਖਿਆ ਕਰੇ। ਪੁੱਠੇ ਦੀ ਚੜਾਈ ਚੜੂਈ ਦੇਖ ਸਕਦੇ ਹੋ। ਬਾਕੀ ਲੰਬਾਈ ਲੰਬੂਈ ਝੋਟੀ ਦੀ ਜਮੀ ਸਿਰਾ ਹੀ ਗੱਲਬਾਤ ਆ।
ਹਾਂਜੀ। ਉਹ ਖਰੀਦ
ਥਣ ਥੁਣ ਦਿਖਾ ਦੀ ਬਾਈ, ਜਮੀ ਐ ਲੱਗਿਆ ਸਿਰੇ ਵਾਲਾ। ਬਾਈ ਕਿੰਨਵੇਂ ਸੂਏ ਝੋਟੀ ਇਹ?
ਦੂਜੇ ਸੂਏ ਆ, ਛੇ ਦੰਦ ਹੈ।
ਅੱਛਾ ਯਾਰ, ਲੱਗਦੀ ਤੀਜੇ ਸੂਏ ਝੋਟੀ ਬਾਹਲੀ ਵੱਡੀ ਆ ਦੂਜੇ ਸੂਏ ਦਾ।
ਹਾਂਜੀ ਹਾਂਜੀ, ਵੱਡੀ ਆ, ਮਾਲਕਾਂ ਨੇ ਸਾਂਭੀ ਬਹੁਤ ਸੋਹਣੀ ਹੈ ਜੀ।
ਅੱਛਾ ਯਾਰ, ਜਮੀ ਐ ਲਿਆਉਣਾ ਪਤੰਦਰਾ, ਕਿੱਧਰੋਂ ਭਾਲ ਕੇ ਲਿਆਉਣਾ?
ਹਾਂਜੀ, ਆਪਣਾ ਹਿਸਾਬ ਚੋਂ ਜੀ ਬੰਦੇ ਛੱਡੇ ਉਧਰ ਆ, ਲੱਭ ਕੇ ਦੇ ਦਿੰਦੇ ਆ ਜੀ।
ਅੱਛਾ ਦੋਸਤੋ ਹਰਿਆਣੇ ਚੋਂ ਲਿਆਉਂਦਾ ਬਾਈ ਮਾਲ ਲੱਭ ਕੇ, ਜਮੀ ਸਾਰੇ ਸਿਰਾ ਰੱਖਦਾ ਨਗੀਨੇ। ਬਾਕੀ ਥੱਲੇ ਥੁੱਲੇ ਜਾਂਦਾ ਬਾਈ ਨਾ ਝੋਟੀਆਂ ਜਮੀ ਬੰਬੇ ਹੁੰਦੀਆਂ ਨੇ
ਇੱਥੇ ਸਾਂਭੀ ਆ ਬੰਦੇ ਨੇ। ਹਾਂ
ਬਾਈ। ਯਕੀਨ ਹੀ ਨਹੀਂ ਆਉਂਦਾ ਦੇਖਣ ਵਾਲੇ ਵੀਰਾਂ ਨੂੰ ਤਾਂ ਵੀ ਦੂਜੇ ਸੂਏ ਐਡੀ ਝੋਟੀ ਹੋਊਗੀ ਯਾਰ।
ਹਾਂਜੀ,
ਦੂਜੇ ਸੂਏ ਆਪਣੇ ਤਾਂ ਮੇਰਾ ਖਿਆਲ ਆ ਚੌਥੇ ਪੰਜਵੇਂ ਜਾ ਕੇ ਐਡੇ ਐਡੇ ਜਾਨਵਰ ਬਣਦੇ ਨੇ ਜਦੋਂ ਬਾਹਲੇ ਤਿਆਰ ਕਰਦੇ ਆ ਨਾ ਬਾਈ।
ਬਣਦਾ ਹੈ ਜੀ। ਝੋਟੀ ਦਾ ਥਣ ਲੇਵਾ ਠੰਡੀ ਬਹੁਤ ਹੈ ਝੋਟੀ ਇੱਥੇ।
ਬਸ ਜਮੀ ਸਿਰਾ ਹੀ ਗੱਲਬਾਤ ਆ ਬਾਈ।
ਟਿੱਪਣ ਟਿੱਪਣ ਅੰਗੂਠੇ ਮੋਟੇ ਵਰਗੀ ਆਈ ਹੈ ਜੀ।
ਅੱਛਾ ਯਾਰ,
ਹਾਂਜੀ, ਟਿੱਪਣਾ ਇੱਥੇ ਰਹੇ।
ਕਿੰਨੇ ਕੁ ਦਿਨ ਰਹਿ ਗਏ ਬਾਈ ਇਹਦੇ ਸੂਣ ਦੇ?
ਚਾਰ ਤਰੀਕ ਨੂੰ ਦਿਨ ਪੂਰੇ ਆ ਬਾਈ।
ਚਾਰ ਤਰੀਕ ਨੂੰ ਉੱਤੇ ਕੱਢ ਦੂ ਦਿਨ।
ਹਾਂਜੀ, ਮੈਂ ਲਾ ਸਾਵੇਂ ਦਿਨ ਪੂਰੇ ਕਰੂਗੀ ਜੀ।
ਅੱਛਾ ਜੀ, ਦੁੱਧ ਦੀ ਕੀ ਵੀ ਹੈ ਤੋਂ?
ਹਾਂਜੀ, ਦੁੱਧ ਦੁੱਧ ਦੇ ਜੂ ਵੀਹ ਕਿਲੋ ਜੀ।
ਵੀਹ ਕਿਲੋ।
ਹਾਂਜੀ,
ਰੇਟ ਫਿਰ ਇਹਦਾ ਕੀ ਰਹੂ ਵੀਹ ਕਿਲੋ ਵਾਲੀ ਦਾ?
ਰੇਟ ਦਵਾਂਗੇ ਜੀ ਇੱਕ ਲੱਖ ਸੱਤਰ ਹਜ਼ਾਰ।
ਅੱਛਾ ਜੀ, ਛੋਟ ਛੱਪਾ ਕੋਈ ਹੈ ਪੈਂਹਠ ਪੁੰਡ ਦੀ ਹੋ ਜੂ।
ਹਾਂਜੀ, ਕਰ ਦਵਾਂਗੇ, ਮਾਨ ਤਾਨ ਕਰ ਦਵਾਂਗੇ ਬਾਈ, ਇਹ ਤਾਂ ਹੋ ਜੂ ਜੀ।
ਬਾਕੀ ਦੋਸਤੋ ਝੋਟੀ ਭਾਰ 'ਚ ਆ ਪੈਂਹਠ ਹਜ਼ਾਰ ਦੀ ਵੀ। ਐਡਾ ਜਾਨਵਰ ਕੱਢਣਾ ਬਹੁਤ ਔਖੀ ਗੱਲ ਹੈ ਇੱਕ ਲੱਖ ਪੈਂਹਠ ਹਜ਼ਾਰ 'ਚ।
ਬਾਈ ਇਕੱਲੇ ਇੱਕ ਲੱਖ ਪੈਂਹਠ ਹਜ਼ਾਰ ਦੀ ਦੱਸੋ, ਕਈਆਂ ਬਾਈਆਂ ਨੂੰ ਭੁਲੇਖਾ ਪੈ ਜੂ ਇਕੱਲੇ ਪੈਂਹਠ ਹਜ਼ਾਰ।
ਨਹੀਂ ਬਾਈ, ਇੱਕ ਲੱਖ ਪੈਂਹਠ ਹਜ਼ਾਰ ਦੀ ਆ, ਪੈਂਹਠ ਹਜ਼ਾਰ ਦੀ ਯਾਰ ਆਪ ਹੀ ਕਿਵੇਂ ਕਹਿ ਦੂ ਬੰਦਾ ਇਹਨੂੰ ਭਲਾ ਐਂ ਦੱਸ ਹੈ।
ਬਈ ਕਹਿਣ ਵਾਲੇ ਕਮੈਂਟ ਲੈ ਕਹਿ ਦੂੰ ਮੈਂ ਕੱਲੀ ਮਿਲ ਜਾਂਦੀ।
ਨਾ ਯਾਰ ਮੁਸ਼ਕਲ ਹੈ ਕਹਿਣਾ ਐਡਾ ਜਾਨਵਰ ਪੈਂਹਠ ਹਜ਼ਾਰ ਦਾ ਨਾ ਬਾਈ, ਮੈਂ ਤਾਂ ਕਹਿੰਦਾ ਦੋ ਪੈਂਹਠ ਨਾ ਸਮਝ ਜਾਣ, ਤੂੰ ਇੱਕ ਪੈਂਹਠ ਕਹਿਣਾ ਯਾਰ ਇਹਦਾ। ਬਾਕੀ ਦੋਸਤੋ ਦੋ ਨੰਬਰ ਵਾਲੀ ਝੋਟੀ ਦਿਖਾਉਣੇ ਆ ਬਾਈ ਲਵੇ ਨਾ, ਜਮੀ ਨਗੀਨੇ ਬਾਰ-ਬਾਰ ਕਹਿਣਾ ਪੈ ਰਿਹਾ ਮੈਨੂੰ, ਸਿਰੇ ਹੀ ਜਾਨਵਰ ਨੇ ਤਾਂ ਘਰੀ ਬਾਈ ਜਾਨਵਰ। ਬਾਈ ਲੇਵਾ ਲੂਵਾ ਦਿਖਾਓ ਝੋਟੀ ਦਾ,
ਸੂ ਤੋਂ ਲੈ ਕੇ ਧੁੰਦ ਤੱਕ ਝੋਟੀ ਲੇਵਾ।
ਜਮੀ ਕਮਾਲਾਂ ਹੀ ਕਰੀ ਜਾਂਦੀ ਆ ਉਸਤਾਦ। ਥਣ ਥੁਣ ਜਮੀ ਪੰਜੇ ਕੱਕਿਆਂ ਦੀਆਂ ਲਿਆਉਣਾ ਬਾਈ ਭਾਲ ਕੇ ਹਨਾ।
ਹਾਂ ਹਾਂਜੀ ਹਾਂਜੀ ਭਾਜੀ, ਵੀ ਜੋ ਪੈਸੇ ਲਾਉਣੇ ਆ ਵੀ ਚੰਗੀ ਚੀਜ਼ ਲਵਾਂਗੇ ਜੀ।
ਮੇਰਾ ਖਿਆਲ ਆ ਬਾਹਲੀ ਇਲਾਕਾ ਗਾਉਂਦਾ ਹੋਵੇਗਾ ਯਾਰ ਜਦੋਂ ਜਾਨਵਰ ਭਾਲਦਾ ਨਾ।
ਭਾਈ ਜਦੋਂ ਨਿਕਲ ਜਾ ਦੋ, ਦੋ ਤਿੰਨ ਦਿਨ ਲੱਗ ਹੀ ਜਾਂਦੇ ਆ ਜੇ ਚੰਗੀਆਂ ਝੋਟੀਆਂ ਲਵਾਂਗੇ।
ਜਮੀ ਕਮਾਲ ਹੀ ਆ ਬਾਈ, ਕਿਆ ਬਾਤਾਂ ਨੇ ਜਮੀ ਲੇਵੇ ਲੂਵੇ ਵਾਲੀਆਂ ਦਾ ਯਾਰ ਹਨਾ।
ਕੂੜ ਕਬਾੜ ਲੈਣਾ ਦਿਹਾੜੀ ਚੋਂ, ਦਿਹਾੜੀ ਚ ਮੁੜਿਆ ਜੇ ਕੂੜ ਕਬਾੜ ਜਿਹਾ ਲੈਣਾ ਤੇ।
ਥਣ ਥੁਣ ਦੀਆਂ ਨਾ ਬਾਈ ਨੇ ਨਾ ਝੋਟੀਆਂ ਸਿਰਾ ਹੀ, ਕਿਸੇ ਪਾਸੋਂ ਕਮੀ ਨਹੀਂ ਹੁੰਦੀ ਦੋਸਤੋ ਕੋਈ।
ਨਹੀਂ ਜੀ ਨਹੀਂ, ਕਿਸੇ ਪਾਸੇ ਨਹੀਂ ਕਮੀ ਆਉਂਦੀ।
ਮਿਲਕ ਵਿੱਚ ਬਿਊਟੀ ਦੀਆਂ ਝੋਟੀਆਂ ਰੱਖਦਾ ਬਾਈ ਸਿਰਾ ਜਮੀ। ਸਟਾਪ ਚੱਲੀ ਜਾਵੇ।
ਆ ਬਸ ਦੂਰ ਹੀ ਚੱਲ।
ਦੋਸਤੋ ਬਾਈ ਦੀਆਂ ਝੋਟੀਆਂ ਨਾ ਸਾਰੀਆਂ ਐ ਮੰਨ ਲਾ ਬਾਈ, ਜੇ ਕੰਪੀਟੀਸ਼ਨ ਵੀ ਝੋਟੀ ਨਾਲ ਖੜੀ ਕਰ ਦਿਓ, ਮਿਲਕ ਬਿਊਟੀ ਦੇ ਵਿੱਚ ਵੀ ਝੋਟੀ ਚੰਗੀ ਰਹੂਗੀ ਹਨਾ।
ਹਾਂਜੀ, ਕੰਪੀਟੀਸ਼ਨ ਲਾਉਣ ਵਾਲੀ ਝੋਟੀ ਹੈ
ਹਾਂ, ਕੰਪੀਟੀਸ਼ਨ ਲੜਨ ਵਾਲੇ ਜਾਨਵਰ ਨੇ। ਬਾਕੀ ਥਣ ਥਣੌੜ ਦੇ, ਲੇਵੇ ਲੂਵੇ ਦੇ ਜਮੀ ਸਿਰਾ ਹੀ ਜਾਨਵਰ ਨੇ ਬਾਈ। ਇਹਦੀ ਡਿਟੇਲ ਦੱਸ ਦੇ ਝੋਟੀ ਦੀ ਕੀ ਆ।
ਇਹ ਭਾਈ। ਦੂਜੇ ਸੂਏ ਛੇ ਦੰਦ ਆ।
ਅੱਛਾ ਜੀ ਬਾਈ, ਇਹ ਵੀ ਛੇ ਦੰਦ ਦੂਜੇ ਸੂਏ।
ਹਾਂਜੀ ਅਠਾਰਾਂ। ਹਾਂਜੀ, ਦੂਏ ਸੂਏ। ਮੂੰਹ ਫੜ ਕੇ ਭਾਈ ਦੇਖ ਲਿਓ ਭਾਈ, ਆਪਣਾ ਦੱਸਣ ਵਾਲਾ ਨਹੀਂ ਹੋਊਗੀ ਜੀ।
ਅੱਛਾ ਬਾਈ ਅੱਛਾ ਜੀ ਬਾਈ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਹਾਂਜੀ, ਸੂਈ ਨੂੰ ਅੱਜ ਸੱਤਵਾਂ ਦਿਨ ਜੀ, ਮਗਰ ਕੱਟਾ ਹੈ।
ਬੱਚਾ ਕੀ ਹੈ ਇਹਦੇ ਨਾਲ? ਕੱਟਾ। ਦੁੱਧ ਕਿੰਨਾ ਕੁ ਰੈਡੀ ਆ ਹੁਣ?
ਹਾਂਜੀ, ਹੁਣ ਅਠਾਰਾਂ ਕਿਲੋ ਮਾਰ ਰਿਹਾ ਬਾਈ ਕਿਲੋ, ਬਾਈ ਕਿਲੋ ਝੋਟੀ ਦੁੱਧ ਚਵਾ ਜੂਗੀ, ਪਰ ਲੱਗੂ ਮੈਲਾ ਮੂਲਾ ਸੱਟ ਕੇ।
ਤੋਲਣ ਵਾਲਾ ਅਠਾਰਾਂ ਕਿਲੋ ਰੈਡੀ ਆ, ਦੋ ਟਾਈਮ ਚਾਰ ਟਾਈਮ ਚੋਣਾ। ਠੀਕ ਹੈ ਜੀ ਬਾਈ, ਤਾਂ ਚਵਾਏ ਜਾਊ ਬਾਈ ਜਦੋਂ ਹਫ਼ਤੇ ਦੀ ਅਠਾਰਾਂ ਕਿਲੋ ਝੋਟੀ ਦੇਈ ਜਾਂਦੀ ਆ।
ਹਾਂਜੀ, ਚਲੋ ਜੋ ਇਹਦਾ ਥਣ ਲੇਵਕਾ ਜੀ ਬਾਹਲਾ ਸੁੰਦਰ ਹੱਥ।
ਲੇਵਾ ਲੂਵਾ ਦਾ ਬਾਈ ਜਮੀ ਹਨਾ, ਘਾਟੇ ਨਹੀਂ ਕੋਈ ਜਾਨਵਰਾਂ ਨੂੰ, ਰੂਹ ਖੁਸ਼ ਹੋ ਜਾਂਦਾ ਜਦੋਂ ਤੇਰੇ ਜਾਨਵਰ ਦੇਖਦੇ ਆ।
ਹਾਂਜੀ ਜੀ,
ਸਿੰਘ ਸੁੰਗ ਦਿਖਾ ਬਾਈ ਝੋਟੀ ਦਾ ਯਾਰ। ਦੋਸਤੋ ਸਿੰਘ ਸੁੰਗ ਦੇਖ ਸਕਦੇ ਹੋ, ਜਮੀ ਰਿੰਗ ਸਿੰਘ ਹੈ। ਬਾਕੀ ਸੁਭਾਅ ਦੀ ਬਾਹਲੀ ਠੰਡੀ ਆ ਝੋਟੀ, ਜਮੀ ਆਰਾਮ ਨਾਲ ਖੜੀ ਆ, ਕਿੰਨੇ ਬੰਦੇ ਆਲੇ ਦੁਆਲੇ ਫਿਰੀ ਜਾਂਦੇ। ਤੇ ਇਹਦਾ ਰੇਟ ਬਾਈ?
ਇਹ ਦਵਾਂਗੇ ਜੀ ਦੋ ਲੱਖ ਪੱਚੀ ਹਜ਼ਾਰ।
ਲੈ ਵੀ ਸੱਜਣੋ, ਦੋ ਲੱਖ ਪੱਚੀ ਹਜ਼ਾਰ ਦੀ ਝੋਟੀ ਮਿਲੂਗੀ, ਛੋਟ ਛੱਪਾ ਹੋ ਜਾਊਗਾ ਮੌਕੇ ਤੇ। ਬਾਕੀ ਝੋਟੀ ਸਾਰੀ ਚੰਗੀ ਆ, ਸਾਊ ਸੂ ਦੇਖ ਸਕਦੇ ਹੋ। ਬਾਕੀ ਹੁਣ ਦਿਖਾਉਣਾ ਤੁਹਾਨੂੰ ਤਿੰਨ ਨੰਬਰ ਵਾਲੀ ਝੋਟੀ ਦੋਸਤੋ। ਥਣ ਥਣੋੜੇ ਦੇ ਵੀ ਬੜਾ ਚੰਗਾ ਲੱਗਿਆ, ਕੁਆਲਿਟੀ ਦੀ ਝੋਟੀ ਆ ਦੋਸਤੋ। ਸਿੰਗ ਮੂੰਹ ਦਿਖਾ ਦਾਂਗੇ ਅੱਗੇ ਤੋਂ ਬਾਈ, ਸਿੰਗ ਸੁੰਗ ਦਿਖਾ ਦੇ ਝੋਟੀ ਦਾ। ਬਾਕੀ ਚਲਾ ਦਿਓ ਜੀ ਖੋਲ ਕੇ।
ਚਾਰ ਦੰਦ ਕੱਟੀ ਆ ਬਾਈ ਜੀ।
ਚਾਰ ਦੰਦ ਬਾਈ।
ਹਾਂਜੀ
ਲੈ ਮਿੱਤਰੋ ਇਹ ਝੋਟੀ ਵੀ ਬਾਈ ਕਹਿੰਦਾ ਚਾਰ ਦੰਦ ਆ, ਜਿਵੇਂ ਉਮਰ ਦੀਆਂ ਕੱਚੀਆਂ ਨੇ, ਲੱਗਦੀਆਂ ਐ ਨੇ ਜਿਵੇਂ ਤੀਜੇ ਤੀਜੇ ਸੂਏ ਝੋਟੀਆਂ ਹੁੰਦੀਆਂ ਨੇ ਬਣੀਆਂ ਹੋਈਆਂ।
ਜੀ ਦਸ ਬਾਰਾਂ ਦੀ ਹੋਊ
ਬਾਕੀ ਖੋਲ ਕੇ ਚਲਾ ਦੇ ਜੋ ਤੁਰੂਗੀ ਦੋਸਤੋ ਕਰ ਲਿਓ।
ਬਾਈ। ਆ ਆ ਦੇਖ ਲੈ
ਦੰਦ ਦਿਖਾ ਦੇ ਬਾਈ
ਅੱਕ ਦੋ ਕੰਨੀਆਂ ਖੜੀਆਂ ਸਾਈਡ ਤੇ। ਉਹਦੇ ਪਾਸੇ ਦਿਖਾ ਦੇ।
ਬਾਈ, ਐ ਲੱਗਦਾ ਜਿਵੇਂ ਤੀਜੇ ਤੋਂ ਕੱਦ ਮਿੱਠ ਦੀਆਂ ਦੇਖ ਲਓ ਝੋਟੀਆਂ, ਲੰਬਾਈ ਲੰਬੂਈ ਦੀਆਂ ਦੇਖ ਲਓ ਹਨਾ।
ਤੋੜਿਆ ਵਾਲਾ,
ਥਣ ਥੁਣ ਝੋਟੀ ਦੇ ਕਿਸੇ ਪਾਸਿਓਂ ਕੋਈ ਬਾਈ ਦੀਆਂ ਝੋਟੀਆਂ 'ਚ ਦੋਸਤੋ ਚੋਣ ਚੋਣ ਕਰਨ ਦੀ ਕੋਈ ਕਮੀ ਨਹੀਂ ਮਿਲੂਗੀ ਤੁਹਾਨੂੰ, ਕਿਉਂਕਿ ਜਦੋਂ ਇੰਨੇ ਰੁਪਈਏ ਲਾਉਂਦਾ ਬਾਈ ਪਾਸ ਕਰਕੇ ਲਿਆਉਂਦਾ ਝੋਟੀਆਂ।
ਤੋੜਿਆ ਵਾਲਾ ਕੋਈ ਲੈ ਅਗਲੇ ਨੂੰ ਲੈ ਕੇ ਜਾਂਦੇ ਏਦਾਂ ਅਗਲਾ ਕਹਿੰਦਾ ਖਰਾ ਦੂਆ ਹੀ ਦਿਖਾ ਲਈ ਜਦੋਂ ਦੰਦ ਤੂੰ ਤੋੜੇ ਦਿਖਾ ਲਈ।
ਬਾਕੀ ਦੋਸਤੋ ਚਾਰ ਦੰਦ ਝੋਟੀ ਆ, ਬਾਈ ਕਹਿੰਦਾ ਭਲੂਣ ਆ।
ਜੈਡ ਬਲੈਕ, ਜੈਡ ਬਲੈਕ ਹੈ ਬਾਈ ਜੀ, ਇੱਕ ਵਾਲ ਵੀ ਨਹੀਂ ਚਿੱਟਾ ਝੋਟੀ ਹੈ।
ਲੈ ਵੀ ਚੱਕੋ, ਕਈ ਵੀਰਾਂ ਦੀ ਨਾ ਇੱਕ ਤਮੰਨਾ ਹੀ ਹੁੰਦੀ ਆ ਵੀ ਝੋਟੀ ਸਾਰੀ ਜੈਡ ਬਲੈਕ ਹੋਵੇ, ਪੂੰਛ ਦੇ ਵਿੱਚ ਵੀ ਕੋਈ ਵਾਈਟ ਵਾਲ ਨਾ ਹੋਵੇ।
ਹਾਂਜੀ
ਬਾਕੀ ਸਿੰਗ ਮੂੰਹ ਦਿਖਾ ਦੇ ਬਾਈ ਝੋਟੀ ਦਾ ਯਾਰ ਇੱਕ ਵਾਰੀ, ਸਿੰਗ ਸੁੰਗ ਜਮੀ ਕਮਾਲ ਦਾ ਰਿੰਗ ਸਿੰਗ ਹੈ ਬਾਈ, ਕਰੀ ਮੂੰਹ ਐ। ਬਾਕੀ ਦੋਸਤੋ ਸਾਰੀਆਂ ਝੋਟੀਆਂ ਬਾਈ ਦੇ ਕੰਪੀਟੀਸ਼ਨ ਲੜਨ ਵਾਲੀਆਂ ਝੋਟੀਆਂ ਨੇ, ਚਾਹੇ ਝੋਟੀਆਂ ਨੂੰ ਕੰਪੀਟੀਸ਼ਨ 'ਚ ਖੜੀਆਂ ਕਰ ਦੋ, ਉੱਥੇ ਵੀ ਜਾ ਕੇ ਝੋਟੀਆਂ ਬਾਈ ਦੀਆਂ ਮਾਰ ਨਹੀਂ ਖਾਂਦੀਆਂ। ਤੇ ਇਹਦਾ ਰੇਟ ਕੀ ਰਹੂਗਾ ਤੇ ਕਿੰਨਵੇਂ ਸੂਏ ਬਾਈ?
ਬਾਈ, ਬਲੂਣ ਆ ਕੱਟੀ, ਪਹਿਲੇ ਸੂਏ ਆ, ਦਵਾਂਗੇ ਇੱਕ ਲੱਖ ਅੱਸੀ ਹਜ਼ਾਰ।
ਠੀਕ ਹੈ ਜੀ, ਇੱਕ ਲੱਖ ਅੱਸੀ ਦੀ। ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ?
ਹਾਂਜੀ, ਇਹਨੂੰ ਵੀ ਸੱਤਵਾਂ ਦਿਨ ਹੈ, ਪੰਦਰਾਂ ਕਿਲੋ ਹੁਣ ਤਿਆਰ ਹੈ।
ਦੁੱਧ ਦਾ ਹੁਣ ਕੀ ਐਵਰੇਜ ਹੈ? ਪੰਦਰਾਂ ਤਿਆਰ।
ਹਾਂਜੀ, ਸੋਲਾਂ ਸਤਾਰਾਂ ਕਿਲੋ, ਅਠਾਰਾਂ ਕਿਲੋ ਆਰਾਮ ਨਾਲ ਕੱਟੀ ਦੁੱਧ ਚੋ ਅੱਜ।
ਕਿੰਨਾ ਕੁ ਕੱਢ ਸਕਦੀ ਹੈ ਬਾਈ? ਲੈ ਵੀ ਸੱਜਣੋ ਸਤਾਰਾਂ ਅਠਾਰਾਂ ਕਿਲੋ ਵਾਲੀ ਚਾਰ ਦੰਦ ਝੋਟੀ, ਰੇਟ ਬਾਈ ਇੱਕ ਲੱਖ ਅੱਸੀ ਹਜ਼ਾਰ ਦੇ ਵਿੱਚ ਤੁਹਾਨੂੰ ਮਿਲੂਗੀ।
ਇੱਕ ਲੱਖ ਅੱਸੀ ਹਜ਼ਾਰ ਜੀ।
ਛੋਟ ਛੱਪਾ ਮੌਕੇ ਤੇ ਆਪਣਾ ਨਾਮ ਲੈ ਕੇ ਬਾਈ ਕੋਲੇ ਆਊਗਾ, ਹੋਊਗਾ ਸਾਰਾ। ਤੇ ਬਾਕੀ ਸਾਊ ਠੰਡੀ ਝੋਟੀ ਦੇਖ ਲਓ ਪੂਰੀ ਆ।
ਝੋਟੀ ਇੰਨੀ ਠੰਡੀ ਆ।
ਮੈਂ ਨਾ ਅਗਲੇ ਨੰਬਰ ਵਾਲੀ ਬਾਈ ਖੜੀ ਦਿਖਾ ਦੇਣਾ ਦੋ ਝੋਟੀਆਂ ਆਪਾਂ। ਦੋਸਤੋ ਆਹ ਝੋਟੀ ਵੀ ਦੇਖ ਸਕਦੇ ਹੋ ਅਗਲੀ, ਇਹ ਵੀ ਜਮੀ ਕਮਾਲ ਹੈ। ਇਹਦਾ ਕੀ ਰਿਕਾਰਡ ਆ ਬਾਈ, ਕਿੰਨਵੇਂ ਸੂਏ ਆ?
ਇਹ ਦੂਜੇ ਸੂਏ, ਛੇ ਦੰਦ ਹੈ ਜੀ।
ਦੂਜੇ ਸੂਏ, ਛੇ ਦੰਦ।
ਹਾਂਜੀ
ਥਣਾ ਥੁਣਾ ਦੇ ਲੇਵੇ ਲੂਵੇ ਜਾਂਦਾ ਬਾਈ, ਐਨ ਲਿਆਉਣਾ ਹਨਾ ਜਮੀ ਨਗੀਨੇ ਕੱਢ ਕੇ ਕਿਸੇ ਪਾਸੋਂ।
ਹਾਂਜੀ, ਸਾਫ ਹੈ ਜੀ। ਆਪਣੀ ਚਵਾਈ ਦੀ ਫੇਲ ਨਹੀਂ ਝੋਟੀ ਹੈਗੀ ਕੋਈ।
ਹੀਰਿਆਂ ਦੀ ਖਾਣ ਪਾਣੀ ਲੱਗਦੀ ਆ ਹਰਿਆਣੇ 'ਚ ਕੋਈ।
ਹਾਂਜੀ, ਬੰਦੇ ਛੱਡੇ ਆ ਜੀ, ਅਗਲੇ ਲੱਭ ਦਿੰਦੇ ਆ ਜੀ।
ਅੱਛਾ,
ਹਾਂਜੀ, ਬਾਕੀ ਆਪ ਥੋੜਾ ਘੁੰਮਣਾ ਪੈਂਦਾ ਬਾਈ ਜੀ।
ਫਿਰ ਮਾਇਆ ਵੀ ਵਧੀਆ ਲੈਂਦੇ ਹੋਣਗੇ ਯਾਰ, ਇੰਨੀਆਂ ਝੋਟੀਆਂ ਲੱਭਣ ਦੀ ਤਾਂ ਹਨਾ।
ਹਾਂ, ਉਹ ਵੀ ਭਾਈ ਜਦ ਚੀਜ਼ ਚੰਗੀ ਲੈਣੀ ਹੈ, ਮਾਇਆ ਤਾਂ ਦੇਣੀ ਪਊ
ਫਿਰ ਮਾਇਆ ਦਾ ਖੁੱਲੇ ਦਿਲ ਨਾਲ ਹੀ ਲਾਉਣੀ ਪੈਂਦੀ ਆ ਇਹੋ ਜਿਹੇ ਜਾਨਵਰ ਤੇ ਹਨਾ।
ਜੀ। ਜੀ ਹਾਂ, ਹਾਂਜੀ ਹਾਂਜੀ।
ਇਹਦਾ ਰੇਟ ਕੀ ਰਹੂਗਾ ਜੀ?
ਇਹ ਦਵਾਂਗੇ ਇੱਕ ਲੱਖ ਪਝੱਤਰ ਹਜ਼ਾਰ।
ਇਹਦਾ ਦੁੱਧ ਕਿੰਨਾ ਕੁ ਬਾਈ?
ਇਹ ਥੱਲੇ ਹੈਗਾ ਸਤਾਰਾਂ ਕਿਲੋ।
ਸਤਾਰਾਂ ਕਿਲੋ। ਲੈ ਵੀ ਸੱਜਣੋ ਇਹ ਮਿਲੂਗੀ ਆਪਾਂ ਨੂੰ ਇੱਕ ਲੱਖ ਪਝੱਤਰ ਹਜ਼ਾਰ ਦੀ, ਉਹ ਤੁਰੂਗੀ ਜੱਜਮੈਂਟ ਕਰ ਲਿਓ। ਝੋਟੀ ਜਮੀ ਐ ਕੁਆਲਿਟੀ ਦਾ ਹੀ ਆ ਮਾਲ ਸਾਰਾ।
ਕੱਟੀ ਮਗਰ ਇਹ ਇਕੱਲੀ ਮੈਂ ਦੇ ਮਗਰ ਕੱਟੀ ਹੈ ਜੀ।
ਦੋਸਤੋ ਇਹਦੇ ਕੱਲੀ ਦੇ ਮਗਰ ਹੀ ਕੱਟੀ ਮਿਲੂਗੀ ਤੁਹਾਨੂੰ, ਬਾਕੀ ਮਗਰ ਕੱਟੇ ਨੇ। ਕੱਟੀ ਵੀ ਜਮੀ ਇਹਦੀ ਕਾਪੀ ਇਹ ਹੈ।
ਹਾਂਜੀ,
ਬਾਕਮਾਲ ਆ ਬਾਈ। ਲੈ ਬਾਈ ਨੂੰ ਤੁਹਾਨੂੰ ਵੀਡੀਓ ਦੇ ਵਿੱਚ ਮੈਂ ਇਲਾਕਾ ਪੁੱਛ ਕੇ ਦੱਸੂਗਾ ਕਿਹੜੇ ਇਲਾਕੇ ਦਾ ਮਾਲ ਆ ਇਹ, ਕਿਹੜੇ ਇਲਾਕੇ ਦਾ ਮਾਲ ਆ ਬਾਈ ਦੱਸੇਗਾ?
ਬਈ ਹਿਸਾਰ ਚੋਂ, ਜੀਂਦ ਚੋਂ ਮਾਲ ਜ਼ਿਆਦਾ ਆਉਂਦਾ।
ਅੱਛਾ ਜੀ, ਸਾਰਾ ਮਾਲ ਹੀ ਜਿੰਨਾ ਆਪਣੇ ਕੋਲੇ ਆਉਂਦਾ ਤਕਰੀਬਨ ਹਰਿਆਣੇ ਦਾ ਮਾਲ ਹੀ ਆਉਂਦਾ।
ਹਾਂਜੀ, ਹਰਿਆਣੇ ਦਾ ਆਉਂਦਾ ਜੀ।
ਆਹ ਝੋਟੀ ਦਿਖਾਓ, ਸਿੰਗ ਸੁੰਗ ਦਿਖਾ ਝੋਟੀ ਦਾ, ਕਿਆ ਬਾਤਾਂ ਨੇ ਯਾਰ।
ਚਾਰ ਦੰਦ ਇਹ ਵੀ ਕੱਟੀ ਜੀ।
ਇਹ ਵੀ ਚਾਰ ਦੰਦ ਆ ਬਾਈ।
ਹਾਂਜੀ
ਇਹਦਾ ਬਾਈ ਦੰਦਾਂ 'ਚ ਹੀ ਲਈ ਖੜਾ ਝੋਟੀਆਂ ਸਾਰੀਆਂ ਹੈ।
ਹਾਂਜੀ ਹਾਂਜੀ।
ਪਿੱਠ ਪੁੜਾ ਦੇਖ ਯਾਰ ਝੋਟੀ ਦਾ ਕਿੱਡੀ ਜ਼ਬਰਦਸਤ ਆ ਯਾਰ।
ਪੈਟ ਬੋਡੀ ਸਟਰਕਚਰ ਜਿਹੜਾ ਝੋਟੀ ਲੱਗਿਆ ਜੀ, ਲੱਗਦਾ ਨਹੀਂ।
ਬਾਈ ਇਹ ਕਿਆ ਇੱਕ ਦਿਨਾਂ ਦੀ ਸੂਈ ਹੋਈ ਹੈ?
ਕੱਲ ਦੀ ਸੂਈ ਹੈ ਜੀ, ਕੱਲ ਤੜਕੇ ਦੀ।
ਲੈ ਸੱਜਣੋ ਕੱਲ ਤੜਕੇ ਦੀ ਸੂਈ ਆ, ਥਣ ਥੁਣ ਦੇਖ ਸਕਦੇ ਹੋ ਕਿੱਡੀ ਦੂਰੀ ਤੇ ਨੇ। ਬਾਕੀ ਭਲੂਣ ਝੋਟੀ ਆ ਯਾਰ, ਇਹਦਾ ਕੱਦ ਵਿੱਡ ਬਹੁਤ ਕਰੂ ਬਾਈ ਹਜੇ ਹਨਾ।
ਹਾਂਜੀ ਹਾਂਜੀ, ਬਹੁਤ ਕਰ ਇਹ ਵੀ ਚੌਕੀ ਹੈ ਜੀ।
ਦੰਦਾਂ 'ਚ ਕੀ ਕੰਡੀਸ਼ਨ ਹੈ ਜੀ? ਚਾਰ ਦੰਦ।
ਹਾਂਜੀ,
ਲੈ ਬਾਕੀ ਜਦੋਂ ਤੁਰੂਗੀ ਬਾਈ ਉਦੋਂ ਜੱਜਮੈਂਟ ਕਰ ਲਿਓ। ਬਾਕੀ ਪਲੀਆਂ ਹੋਈਆਂ ਨੇ ਝੋਟੀਆਂ ਚੰਗੀਆਂ ਨੇ, ਇਲਾਕਾ ਹੀ ਬਾਈ ਨੇ ਇਹੋ ਜਿਹਾ ਦੱਸਿਆ ਵੀ ਉਹ ਇਲਾਕੇ 'ਚ ਮਾਲ ਹੀ ਬੜਾ ਸੁਥਰਾ ਚੰਗਾ ਮਾਲ ਨਿਕਲਦਾ, ਮਾੜੇ ਮਾਲ ਦੀ ਕੋਈ ਗੁੰਜਾਇਸ਼ ਹੀ ਨਹੀਂ ਕਰ ਸਕਦੇ ਆਪਾਂ।
ਕਿਉਂ ਸੰਧੂਆ, ਲੱਗਦੀ ਆ ਜਮੀ ਜਿਵੇਂ ਨੌਕਰੀ ਘੋੜੀ ਹੁੰਦੀ ਆ ਹਨਾ
ਹਾਂਜੀ, ਪਿੱਠ ਬੋਡੀ ਬੋਡੀ ਸਟਰਕਚਰ ਜਿਹੜਾ ਝੋਟੀ ਦਾ ਆਮ ਲੱਗਦਾ ਨਹੀਂ ਇਦਾਂ ਦਾ।
ਯਾਰ, ਜਿਵੇਂ ਮੈਂ ਨੌਕਰੀ ਘੋੜੀਏ ਲੱਗਦੀ ਆ ਖੜੀ ਹਨਾ, ਨੌਕਰੀ ਘੋੜੀ ਵਾਲੀ ਕੰਮ ਆ ਬਾਈ ਦਾ।
ਜੀ ਜੀ।
ਬਾਈ ਇਹਦਾ ਦੁੱਧ ਕਿੰਨੇ ਕੁ ਦੀ ਉਮੀਦ ਆ, ਕਿੰਨਾ ਕੁ ਦੁੱਧ ਪਾ ਸਕਦੀ ਝੋਟੀ ਯਾਰ?
ਪੰਦਰਾਂ ਕਿਲੋ ਦੁੱਧ ਗੱਡੀ ਚ ਆ ਜੂਗੀ।
ਪਾ ਸਕਦੀ ਆ, ਜਾਨ ਜੂਨੇ ਵਾਲੀ ਆ ਯਾਰ ਕੱਟੀ 'ਚ ਹਨਾ।
ਹਾਂਜੀ, ਜਾਨ ਵਾਲੀ ਸਾਂਭੀ ਬਹੁਤ ਹੈ ਮਾਲਕ ਨੇ।
ਹਾਂ, ਨਾੜਾਂ ਨੂੜਾ ਬਰੀਕੀਆਂ ਵਾਲੀਆਂ ਨੇ ਯਾਰ ਝੋਟੀ 'ਚ ਹਨਾ।
ਆ ਬਰੀਕ ਬਹੁਤ ਹੈ, ਬਰੀਕ ਪੰਨ ਕੱਟੀ ਜ਼ਿਆਦਾ।
ਆ ਥਣ ਥੁਣ ਦਿਖਾਈ ਯਾਰ ਬਾਈ, ਗੈਪ ਦੇਖੀ ਥਣਾਂ ਦਾ ਕਿੰਨਾ ਹੈ। ਇਹਦਾ ਲੇਵਾ ਖੋਲੂ ਬਾਈ, ਹੋਰ ਬਣਾਉਗੀ ਹਜੇ ਹਨਾ ਜਦੋਂ ਦੁੱਧ ਤੇ ਆਊ।
ਹਾਂਜੀ ਹਾਂਜੀ, ਹੁਣ ਬਾਈ ਬੋਲੇ ਸਾਫ ਆ, ਤਿੰਨ ਤਿੰਨ ਸਾਫ ਆ ਰਾਤ ਦੀ ਤੜਕੇ।
ਭਲੂਣ ਤਾਂ ਬਾਈ ਪੈਂਤੀ ਚਾਲੀ ਦਿਨ ਚ ਆਉਂਦੀ ਆ ਦੁੱਧ ਝੋਟੀ ਹਨਾ।
ਹਾਂਜੀ ਹਾਂਜੀ ਹਾਂਜੀ, ਇੰਨੇ ਦਿਨ ਆਰਾਮ ਨਾਲ ਇਹ ਦੇ ਦੇਵਾਂਗੇ ਇੱਕ ਲੱਖ ਪੈਂਤੀ ਹਜ਼ਾਰ।
ਇਹਦਾ ਰੇਟ ਕੀ ਰਹੂਗਾ ਬਾਈ? ਲੈ ਵੀ ਸੱਜਣੋ, ਇਹ ਤਾਂ ਇੱਕ ਪੈਂਤੀ ਜੀ ਮਿਲ ਜੂ। ਅੱਗੇ ਜਿਹੜੇ ਵੀਰ ਮੰਗਦੇ ਨੇ ਵੀ ਵੀਹ ਵੀਹ ਬਾਈ ਬਾਈ ਕਿਲੋ ਵਾਲੇ ਜਾਨਵਰ ਚਾਹੀਦੇ ਨੇ ਨਾ, ਵੀਹ ਦੇ ਨੇੜੇ ਤੇੜ ਤਾਂ ਮੈਂ ਕਹਿੰਦਾ ਦੂਜੇ ਸੂਏ ਝੋਟੀ ਲੱਗ ਜੂਗੀ ਬਾਈ ਹਨਾ।
ਦਾ ਗਾਹਾਂ ਦੂਏ ਸੂਏ ਆਰਾਮ ਨਾਲ ਚੱਲੂ।
ਦੂਜੇ ਸੂਏ ਵੀਹ ਦੇ ਨੇੜੇ ਤੇੜ ਲੱਗ ਜੂ ਯਾਰ। ਜਾਨਵਰ ਬਾਈ ਦੇ ਨਾਲ ਸਾਰੇ ਸਿਰਾ ਜਾਨਵਰ ਨੇ, ਰੂਹ ਖੁਸ਼ ਹੁੰਦੀ ਆ ਬਾਈ ਦੇ ਜਾਨਵਰਾਂ ਨੂੰ ਦੇਖ ਕੇ।
ਜਿਹੜੀ ਸਿੰਕ ਕੁਆਲਿਟੀ ਇਦਾਂ ਨਹੀਂ ਮਿਲਦੀ ਜੀ।
ਬਾਈ ਕੁਆਲਿਟੀ ਯਾਰ ਮਾਲ ਏ ਬਾਈ ਦਾ, ਇਲਾਕਿਆਂ ਦਾ ਤਾਂ ਹੀਰਿਆਂ ਦੀ ਖਾਣ ਲਿਆਂਦੀ ਆ ਯਾਰ ਭਾਲ ਕੇ ਕਿਧਰੋਂ। ਲੈ ਬਾਈ ਨੰਬਰ ਬੋਲ ਦੇ ਤੇਰਾ ਇੱਕ ਵਾਰੀ,
ਚੁਰਾਨਵੇਂ ਅਠੱਤਰ ਸੰਤਾਲੀ ਸੰਤਾਲੀ ਚਾਲੀ, ਚੁਰਾਨਵੇਂ ਅਠੱਤਰ ਸੰਤਾਲੀ ਸੰਤਾਲੀ ਚਾਲੀ।
ਇੱਕ ਵਾਰੀ ਫਿਰ ਬੋਲ ਦੇ। ਲੈ ਬਾਈ ਹੁਣ ਐਂ ਦੱਸ ਦੇ ਇਹਨਾਂ ਨੂੰ ਮਾਲ ਮੂਲ ਕੀ ਸਿੱਟਦਾ, ਫੀਡ ਫੂਡ ਚ ਕੀ ਦਿੰਦਾ?
ਬਈ ਬਨੌਲੇ ਦੀ ਖਾ ਲਿਆ ਜੀ, ਚੋਕਰ ਆ, ਮੱਕੀ, ਕਣਕ, ਆਪਣਾ ਰਾੜੀ ਆ।
ਅੱਛਾ ਜੀ, ਠੀਕ ਹੈ ਜੀ। ਅੱਛਾ ਬਾਈ, ਇੱਕ ਠੀਕ ਹੈ ਜੀ।
ਹਾਂਜੀ, ਕੈਲਸ਼ੀਅਮਾਂ ਨਾਲ ਚੱਲਦੀਆਂ ਬਾਈ ਜੀ। ਜੇ ਆਪਾਂ ਕਹਿੰਦੇ ਵੀਹ ਕਿਲੋ ਚੋ ਕੇ ਵੀ ਕੱਲਾ ਵੰਡ ਦੇ ਦਾਣੇ ਤੇ ਚੱਲ ਜੂ, ਵੀਹ ਕਿਲੋ ਕੱਲਾ ਹੀ ਦਾਣਾ ਤੇ ਨਹੀਂ ਚੱਲਦੀ।
ਹਾਂਜੀ, ਠੀਕ ਹੈ ਜੀ। ਲੈ ਸੱਜਣੋ, ਬਾਈ ਕਹਿੰਦਾ ਵੀਹ ਕਿਲੋ ਦੁੱਧ ਨਾ ਇਕੱਲੇ ਦਾਣੇ ਦੱਪੇ ਨਾਲ ਨਾ ਲਿਆ ਕਰੋ, ਤਾਂ ਕਰਕੇ ਕਹਿੰਦਾ ਆਪਣੇ ਪਸ਼ੂ ਨਾ ਜਿਹੜੇ ਨੇ ਪਸ਼ੂ ਰਿਪੀਟਰ ਹੋਣ ਦਾ ਦੋਸਤੋ ਇਹੀ ਕਾਰਨ ਹੁੰਦਾ ਵੀ ਜਦੋਂ ਆਪਾਂ ਇਕੱਲੇ ਦਾਣੇ ਦੱਪੇ ਤੇ ਪਸ਼ੂਆਂ ਨੂੰ ਚੋਈ ਜਾਂਦੇ ਹਾਂ, ਵੱਡੇ ਦੁੱਧ ਵਾਲੇ ਪਸ਼ੂਆਂ ਦੀ ਇਹੀ ਸ਼ਿਕਾਇਤ ਆ ਵੀ ਰਿਪੀਟਰ ਹੁੰਦੇ ਨੇ।
ਹਾਂਜੀ
ਉਹ ਰਿਪੀਟਰ ਤਾਂ ਹੁੰਦੇ ਨੇ ਜਦੋਂ ਉਹਨਾਂ ਨੂੰ ਮੌਕੇ ਤੇ ਕੈਲਸ਼ੀਅਮ ਵਗੈਰਾ, ਜੈਲਾਂ ਤੇ ਲੀਵਰ ਟੌਨਿਕ ਵਗੈਰਾ ਇਹ ਸਾਰੀਆਂ ਚੀਜ਼ਾਂ ਦੀ ਘਾਟ ਕਾਰਨ ਹੀ ਹੁੰਦੇ ਨੇ ਵੀ ਮਿਨਰਲ ਮਿਕਸਚਰ ਆਪਣੇ ਖਾਣਿਆਂ 'ਚ ਹੁਣ ਇੰਨੇ ਰਹੇ ਨਹੀਂ।
ਜੀ,
ਤੇ ਉਹਦਾ ਰੂਟੀਨ 'ਚ ਵੀ ਦੋਸਤੋ ਪੰਜਾਹ ਗ੍ਰਾਮ ਤੋਂ ਸੌ ਗ੍ਰਾਮ ਹਨਾ ਬਾਈ ਮਿਨਰਲ ਮਿਕਸਚਰ ਡੇਲੀ ਦਿੰਦਾ ਰਹੇ, ਉਹਦਾ ਨਾਲ ਜਾਨਵਰ ਕਹਿੰਦੇ ਦੁੱਧ ਵੀ ਲੰਬਾ ਟਾਈਮ ਦਿੰਦਾ ਤੇ ਦੁੱਧ ਦੀ ਥੋੜੀ ਮਾਤਰਾ ਵਧਾ ਦਿੰਦਾ ਦੋਸਤੋ।
ਮਿਨਰਲ ਮਿਕਸਚਰ ਜ਼ਰੂਰੀ ਹੈ
ਤੇ ਬਾਕੀ ਬਾਈ ਇਹਦੀ ਤਾਜ਼ਾ ਸੂਆ ਜਾਨਵਰ ਆ ਹਨਾ, ਦੋ ਚਾਰ ਦਿਨ ਦਾ, ਉਹਦਾ ਕੀ ਫੀਡ ਪਲਾਨ ਹੁੰਦਾ ਬਾਈ?
ਹਾਂਜੀ। ਉਹਨੂੰ ਭਾਜੀ ਇਹ ਦਾਣਾ ਥੋੜਾ ਦਿੰਦੇ ਆ, ਜਿੱਦਾਂ ਦੋ ਕਿਲੋ ਤੋਂ ਸ਼ੁਰੂ ਕਰਦੇ ਆ, ਤਿੰਨ ਕਿਲੋ ਇੱਕਦਮ ਨਹੀਂ ਉਹਨੂੰ ਰਜਾਉਂਦੇ ਜੀ, ਇੱਕਦਮ ਦਾਣੇ ਤੇ ਨਹੀਂ, ਉਹਨੂੰ ਥੋੜੀ ਥੋੜੀ ਕੈਲਸ਼ੀਅਮ ਦੇਣੀ ਨਾਲ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਅੱਛਾ, ਥੋੜਾ ਥੋੜਾ ਕਰਕੇ ਥੋੜਾ ਥੋੜਾ ਕਰਕੇ ਹਫ਼ਤੇ ਦਸ ਦਿਨ ਚ ਬਾਈ ਫੇਰ ਲਿਜਾਣਾ ਪੂਰੇ ਫੀਡ ਤੇ।
ਹਾਂਜੀ, ਵਧਾਉਣਾ ਆਪ ਹਫ਼ਤੇ, ਇੱਕ ਹਫ਼ਤੇ ਸੱਤਾਂ ਦਿਨਾਂ 'ਚ ਪੂਰਾ ਦਾਣਾ ਦੇਣਾ ਜੀ, ਇੱਕਦਮ ਨਹੀਂ ਉਹਨੂੰ ਲੀਵਰ ਟੌਨਿਕ ਵੀ ਨਾਲ ਦੇਈ ਜਾਣਾ, ਭੁੱਖ ਵਾਲੀ ਦਵਾਈ ਕੈਲਸ਼ੀਅਮ ਦੇਣੀ ਨਾਲ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਸੱਜਣੋ, ਭੁੱਖ ਵਾਲੀ ਦਵਾਈ, ਲੀਵਰ ਟੌਨਿਕ, ਕੈਲਸ਼ੀਅਮ ਵਗੈਰਾ ਪੰਦਰਾਂ ਤੋਂ ਬਾਹਰ ਵਾਲੀਆਂ ਮੱਝਾਂ ਨੂੰ ਜ਼ਰੂਰ ਦਿਆ ਕਰੋ। ਦਸ ਬਾਰਾਂ ਕਿਲੋ ਵਾਲੀਆਂ ਮੱਝਾਂ ਝੱਲ ਜਾਂਦੀਆਂ ਨੇ ਝੱਲ। ਵੱਡੇ ਜਾਨਵਰ ਦਾ ਦੋਸਤੋ ਬਾਡੀ ਤੋੜਨ ਲੱਗ ਜਾਂਦਾ ਕਿਉਂਕਿ ਉਹਦੀ ਦੁੱਧ ਦੀ ਮਾਤਰਾ ਜ਼ਿਆਦਾ ਹੁੰਦੀ ਹੈ। ਬਾਕੀ ਬਾਈ ਨਾਲ ਮੁਲਾਕਾਤ ਕਰਕੇ ਬਹੁਤ ਚੰਗਾ ਲੱਗਿਆ ਤੇ ਗੇੜੇ ਬਾਈ ਕੋਲ ਮੇਰਾ ਖਿਆਲ ਹੈ ਲੱਗਦੇ ਰਹਿਣਗੇ, ਕਿਉਂਕਿ ਜਾਨਵਰ ਨੇ ਨਾ ਬਾਈ ਇੰਨੇ ਪਿਆਰੇ ਜਾਨਵਰ ਡੇਢ ਸੌ ਦੋ ਸੌ ਕਿਲੋਮੀਟਰ ਤੋਂ ਖਿੱਚ ਲਿਆਉਂਦੇ ਨੇ ਸਾਨੂੰ ਵਾਰ-ਵਾਰ ਬਾਈ ਫਿਰ।
ਹਾਂਜੀ ਕੱਟੀ ਬਾਹਲੀ ਠੰਡੀ ਆ ਜੀ।
ਬਾਈ ਕਾ ਜਦ ਪਿੰਡਾਂ ਦੇ ਆਪਣੇ ਬਾਈ ਦੇਸੀ ਜਾਨਵਰ ਤਾਂ ਵਗ ਜਾਣਾ, ਨਹੀਂ ਪਤਾ ਸੰਗਲ ਤੜਾ ਕੇ ਭੱਜ ਜਾਣ ਜ਼ਿਆਦਾ।
ਹਾਂ ਜੀ, ਕੱਟੀ ਅੱਜ ਦਾ ਹੱਥ ਵੀ ਉੱਤੇ ਠੰਡੀ ਆ।
ਹਾਂ ਬਾਈ, ਬੜੇ ਠੰਡੇ ਜਾਨਵਰ ਨੇ। ਬਾਕੀ ਦੋਸਤੋ, ਇਹਨਾਂ ਚੋਂ ਜਾਨਵਰ ਚੰਗੇ ਤਾਂ ਸਾਰੇ ਹੀ ਲੱਗੇ ਨੇ, ਮੈਨੂੰ ਕਹਿਣ ਦੀ ਲੋੜ ਹੀ ਨਹੀਂ ਵੀ ਕਿਹੜਾ ਚੰਗਾ ਲੱਗਿਆ। ਤੇ ਬਾਕੀ ਜਾਨਵਰ ਤੁਸੀਂ ਬਾਈ ਐਂ ਕਹੋਗੇ ਵੀ ਯਾਰ ਆ ਵੀ ਲੈ ਲਈਏ, ਆ ਵੀ ਲੈ ਲਈਏ, ਵੀ ਸਾਰੀਆਂ ਝੋਟੀਆਂ ਲੈ ਲਈਏ। ਤੇ ਨੰਬਰ ਬਾਈ ਨੂੰ ਫਟਾਫਟ ਲਾ ਲਿਓ ਜਦੋਂ ਵੀਡੀਓ ਪਾਤੀ ਆਪਾਂ ਨੇ, ਤੇ ਜਾਨਵਰ ਤੁਹਾਨੂੰ ਨਾਲ ਦੀ ਨਾਲ ਦੋਸਤੋ ਬਾਈ ਕੋਲੋਂ ਮਿਲ ਜਾਣਗੇ। ਦੋ ਟਾਈਮ, ਚਾਰ ਟਾਈਮ ਬਾਈ ਕੋਲ ਚੋ ਕੇ ਲੈ ਜਾਓ ਜਾਨਵਰ, ਇਹੀ ਜੀ ਕੋਈ ਗੱਲ ਨਹੀਂ। ਬਾਕੀ ਦੋਸਤੋ, ਵੀਡੀਓ ਨਾਲ ਐਂਡ ਤੱਕ ਜੁੜੇ ਰਹਿਣ ਵਾਸਤੇ ਸਾਰੇ ਦੋਸਤਾਂ ਦਾ ਸ਼ੁਕਰੀਆ। ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।